26 ਜਨਵਰੀ ਗਣਤੰਤਰ ਦਿਵਸ ਤੇ ਜਿਹੜਾ ਪੰਜਾਬ ਦੀਆਂ ਝਾਕੀਆਂ ਸੀਗੀਆਂ, ਉਹਨਾਂ ਨੂੰ ਗਣਤੰਤਰ ਦਿਵਸ ਦੇ ਵਿੱਚ ਪਰੇਡ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਦੇ ਫੈਸਲੇ ਅਨੁਸਾਰ ਇਹ ਹੁਣ ਝਾਕੀਆਂ ਪੰਜਾਬ ਦੇ ਦਰਸ਼ਨ ਲਈ, ਪੰਜਾਬ ਦੇ ਲੋਕਾਂ ਦੇ ਦਰਸ਼ਨਾਂ ਲਈ ਨਿਕਲ ਰਹੀਆਂ ਨੇ। ਅੱਜ ਇਹ ਝਾਕੀਆਂ ਅੰਮ੍ਰਿਤਸਰ ਤੇ ਪਹੁੰਚੀਆਂ ਨੇ। ਅੰਮ੍ਰਿਤਸਰ ਪਹੁੰਚਣ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੰਜਾਬ ਦੀ ਇਹ ਝਾਕੀ ਹੈ, ਜਿਹਦੇ ਵਿੱਚ ਪੰਜਾਬ ਦੇ ਸੂਰਵੀਰਾਂ ਨੂੰ ਦਿਖਾਇਆ ਗਿਆ ਹੈ। ਉਸ ਤੋਂ ਬਾਅਦ ਮਾਈ ਭਾਗੋ ਦੀ, ਭਾਈ ਭਾਗੋ ਨੂੰ ਦਰਸਾਉਂਦੀ ਹੋਈ ਝਾਕੀ ਹੈ, ਉਸ ਨੂੰ ਦਿਖਾਇਆ ਗਿਆ, ਉਸ ਪੰਜਾਬ ਦੇ ਕਲਚਰ ਨੂੰ ਦਿਖਾਇਆ ਗਿਆ। ਸੋ ਇਹ ਜਿਹੜੀਆਂ ਝਾਕੀਆਂ ਨੇ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਝਾਕੀਆਂ ਜਿਨ੍ਹਾਂ ਨੂੰ ਪੰਜਾਬ ਦੀਆਂ ਝਾਕੀਆਂ ਨੂੰ ਦਿੱਲੀ ਪਰੇਡ ਦੇ ਵਿੱਚ ਜਗ੍ਹਾ ਨਹੀਂ ਮਿਲੀ ਸੀਗੀ, ਉਹ ਇਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਦਰਸ਼ਨ ਕਰਨ ਲਈ ਝਾਕੀਆਂ ਦੇ ਵਿੱਚ ਜਿਹੜੀਆਂ ਜਿੰਨਾ ਕਰਕੇ ਨਹੀਂ ਦਿਖਾਇਆ ਗਿਆ, ਉਹ ਦਿਖਾਉਣ ਲਈ ਲੋਕਾਂ ਨੂੰ ਇਹ ਝਾਕੀਆਂ ਦਰਸ਼ਨਾਂ ਲਈ ਨਿਕਲ ਰਹੀਆਂ ਨੇ। ਸੋ ਇਹ ਅੱਜ ਅੰਮ੍ਰਿਤਸਰ ਪਹੁੰਚੀ ਹੈ ਔਰ ਅੰਮ੍ਰਿਤਸਰ ਪਹੁੰਚਣ ਤੇ ਉਹਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ। ਅੰਮ੍ਰਿਤਸਰ ਤੋਂ MLA ਨੇ ਦਾ ਸਵਾਗਤ ਕਰਨ ਲਈ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ MLA Jeevan Jyot Kaur ਨੇ। ਮੈਮ, ਅੱਜ ਪੰਜਾਬ ਸਰਕਾਰ ਦੇ ਵੱਲੋਂ ਗਣਤੰਤਰ ਦਿਵਸ ਤੇ ਜਿਹੜੀਆਂ ਝਾਕੀਆਂ ਦਿਖਾਣੀਆਂ ਸੀਗੀਆਂ ਦਿੱਲੀ ਪਰੇਡ ਦੇ ਵਿੱਚ, ਉਹ ਨਹੀਂ ਦਿਖਾਈ, ਅੱਜ ਅੰਮ੍ਰਿਤਸਰ ਪਹੁੰਚੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਕੇਂਦਰ 'ਚ ਬੈਠੀ ਬੀਜੇਪੀ ਸਰਕਾਰ ਹੈ, ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਹੈ। ਹਮੇਸ਼ਾ ਤੋਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਸੋ ਅਸੀਂ ਇਹ ਦੇਖ ਸਕਦੇ ਹਾਂ ਕਿ 26 ਜਨਵਰੀ ਤੇ ਜਿਹੜੀਆਂ ਸਾਡਾ ਇਹ ਟੇਬਲੋ ਉੱਥੇ ਪਾਸ ਹੋਣਾ ਸੀ, ਜਿਹੜਾ ਉਹਨਾਂ ਨੇ ਅਲਾਓ ਨਹੀਂ ਕੀਤਾ। ਸੋ ਅੱਜ ਉਹ ਮਾਨ ਸਾਹਿਬ ਨੇ ਬਹੁਤ ਵਧੀਆ ਇੱਕ ਪਹਿਲ ਕਦਮੀ ਕੀਤੀ ਹੈ, ਕਿਉਂਕਿ ਸਾਡਾ ਇੰਨਾ ਅਮੀਰ ਵਿਰਸਾ ਹੈ ਕਿ ਡਰ ਲੱਗਦਾ ਦੂਜਿਆਂ ਨੂੰ ਪੰਜਾਬ ਦੇ ਅਮੀਰ ਵਿਰਸੇ ਤੋਂ, ਸਪੈਸ਼ਲੀ ਬੀਜੇਪੀ ਨੂੰ ਡਰ ਲੱਗਦਾ, ਕਿਉਂਕਿ ਬੀਜੇਪੀ ਜਿਸ ਧੱਕੇਸ਼ਾਹੀ ਤੇ ਆਈ ਹੈ, ਜੇ ਬੰਦਾ ਠੀਕ ਹੁੰਦਾ ਤੇ ਇਹੋ ਜਿਹੀ ਧੱਕੇਸ਼ਾਹੀ ਸਾਨੂੰ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈ। ਬਟ the point is ਕਿ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਪੰਜਾਬ ਦਾ ਵਿਰਸਾ ਕਿੰਨਾ ਅਮੀਰ ਹੈ। ਸੋ ਮੇਰੀ ਤੁਹਾਡੇ ਰਾਹੀਂ ਪੇਰੈਂਟਸ ਨੂੰ ਵੀ ਰਿਕੁਐਸਟ ਹੈ ਔਰ ਸਾਰੇ ਜਿੰਨੇ ਸਾਡੇ ਸਿਟੀਜ਼ਨਸ ਨੇ, ਜਿੰਨੇ ਨਾਗਰਿਕ ਨੇ, ਜਿੰਨੇ ਅੰਮ੍ਰਿਤਸਰ ਦੇ ਵਾਸੀ ਨੇ, ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਇਹ ਜਿਹੜੀਆਂ ਝਾਂਕੀਆਂ ਨੇ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਵਿਰਸਾ ਕਿੰਨਾ ਅਮੀਰ ਹੈ।
ਅੰਮ੍ਰਿਤਸਰ 'ਚ ਕਿੰਨੀ ਦੇਰ ਦਾ ਪੜਾਅ ਹੈ ਜੀ ਇਹਦਾ, ਕਿੰਨੀ ਦੇਰ ਰੁਕੇਗੀ?
ਇਹ ਅੱਜ ਜੇ ਸਟਾਪੇਜ ਅਲੱਗ ਹੈ, ਇੱਕ ਤਾਂ ਮੇਰੇ ਖਿਆਲ ਆਨੰਦ ਪਾਰਕ ਦੇ ਨੇੜੇ ਰੁਕੇਗੀ ਔਰ ਉਸ ਤੋਂ ਬਾਅਦ ਅਜਨਾਲੇ ਜਾਣਗੇ। ਸੋ ਇਹ ਚੱਲੇਗਾ ਅਜੇ, then moving to the other city. ਅਜੇ ਜਲੰਧਰ ਤੋਂ ਹੋ ਕੇ ਆਏ ਨੇ। ਸੋ ਇੱਕ ਬਹੁਤ ਵਧੀਆ ਉਪਰਾਲਾ ਮਾਨ ਸਰਕਾਰ ਵੱਲੋਂ ਕੀਤਾ ਜਾਂਦਾ, but at the same time ਅਸੀਂ ਬੀਜੇਪੀ ਸਰਕਾਰ ਨੂੰ ਇਹ ਸਵਾਲ ਵੀ ਚੁੱਕਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਇਹਦੇ ਵਿੱਚ ਕੀ ਖਰਾਬ ਦਿਖਦਾ ਰਿਹਾ, ਜਿਹਦੇ ਲਈ ਉਹਨਾਂ ਨੇ 26 ਜਨਵਰੀ ਲਈ ਇਹਨਾਂ ਨੂੰ ਅਲਾਉ ਨਹੀਂ ਕੀਤਾ।
ਕੁਝ ਐਲੀਗੇਸ਼ਨਸ ਤਾਂ ਉਦੋਂ ਵੀ ਲੱਗੇ ਸੀਗੇ ਬੀਜੇਪੀ ਗਵਰਨਮੈਂਟ ਵੱਲੋਂ ਕਿ ਪੰਜਾਬ ਸਰਕਾਰ ਨੂੰ ਇਹ ਅਲਾਉ ਨਹੀਂ ਕੀਤਾ ਗਿਆ ਕਿ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀ ਇਹ ਝਾਕੀ ਨਹੀਂ ਉੱਥੇ ਪ੍ਰੈਜ਼ੈਂਟ ਕੀਤੀ ਗਈ। ਮਾਨ ਸਰਕਾਰ ਦਾ ਐਜ਼ ਪਰ you ਕਿ ਉਪਰਾਲਾ ਬਹੁਤ ਅੱਛਾ ਹੈ। ਕਿਆ ਤੁਹਾਨੂੰ ਕੀ ਲੱਗ ਰਿਹਾ ਕਿ ਹੁਣ ਜਗ੍ਹਾ ਜਗ੍ਹਾ ਘੁੰਮ ਰਹੀ ਹੈ, ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈ?
ਹਾਂਜੀ, ਮੈਂ ਤਾਂ ਕਹਿ ਹੀ ਰਹੀ ਹਾਂ ਕਿ ਸਾਡਾ ਪਰਪਸ ਤਾਂ ਇਹੀ ਸੀਗਾ ਕਿ ਲੋਕ ਇਸ ਚੀਜ਼ ਤੋਂ ਜਾਣੂ ਹੋਣ। ਸੋ ਦਾ ਪੁਆਇੰਟ is ਕਿ ਇਸ ਵੇਲੇ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡਾ ਵਿਰਸਾ ਇੰਨਾ ਅਮੀਰ ਹੈ ਔਰ ਇਸ ਅਮੀਰ ਵਿਰਸੇ ਤੋਂ ਬੀਜੇਪੀ ਘਬਰਾ ਰਹੀ ਸੀ, ਜਿਹਦੇ ਕਰਕੇ ਉਹਨਾਂ ਨੇ ਅਲਾਉ ਨਹੀਂ ਕੀਤਾ।
ਦੇਖੋ, ਆਮ ਆਦਮੀ ਪਾਰਟੀ ਸਾਹਿਬ ਭਗਵੰਤ ਸਿੰਘ ਜੀ ਮਾਨ, ਸਾਡੇ ਚੀਫ ਮਿਨਿਸਟਰ ਸਾਹਿਬ ਨੇ ਜਿਹੜੀਆਂ ਇਹ ਝਾਕੀਆਂ ਅੱਜ ਪੰਜਾਬ ਦੇ ਵਿੱਚ ਆਈਆਂ ਨੇ, ਲੋਕਾਂ ਨੂੰ ਦਿਖਾ ਰਹੇ ਨੇ, ਇਹ ਉਹ ਝਾਕੀਆਂ ਨੇ ਕਿ ਜਿਹੜੀਆਂ 15 ਅਗਸਤ 26 ਜਨਵਰੀ ਨੂੰ ਜਿਹੜੀਆਂ ਪੰਜਾਬ ਦੀਆਂ ਝਾਕੀਆਂ ਜਿਹੜੀਆਂ ਸੀ ਪਰੇਡ ਦੇ ਵਿੱਚ ਭੇਜੀਆਂ ਗਈਆਂ ਸਨ, ਜਿਨ੍ਹਾਂ ਨੂੰ ਮੈਂ ਸਮਝਦਾ ਵਾਂ ਕਿ ਰਾਜਨੀਤਿਕ ਸੋਚ ਦੇ ਨਾਲ ਜਿਹੜਾ ਇਹਨਾਂ ਨੂੰ ਮਨ੍ਹਾ ਕਰ ਦਿੱਤਾ ਗਿਆ, ਪੰਜਾਬ ਨਾਲ ਵਿਤਕਰਾ ਹੋਇਆ। ਔਰ ਬੀਜੇਪੀ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਕਿਤੇ ਨਾ ਕਿਤੇ ਜੀ ਇਹ ਰਾਜਨੀਤੀ ਜਿਹੜੀ ਹੈ, ਇਹ ਝਾਕੀਆਂ ਦੇ ਵਿੱਚ ਰਾਜਨੀਤੀ ਝਲਕਦੀ ਹੈ। ਤੇ ਸੋ ਮਾਨ ਸਾਹਿਬ ਨੇ ਅੱਜ ਦਿਖਾਇਆ ਕਿ ਦੇਖੋ, ਇਹ ਪੰਜਾਬ ਦਾ ਵਿਰਸਾ ਹੈ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਮਾਤਾ ਭਾਗ ਕੌਰ ਜੀ, ਹੋਰ ਵੀ ਜਿਹੜੀਆਂ ਵੀ ਝਾਕੀਆਂ ਨੇ, ਇਹ ਪੰਜਾਬ ਦੇ ਵਿਰਸਾ ਹੈ। ਪੰਜਾਬ ਇਹ ਚੀਜ਼ ਹੈ ਪੰਜਾਬ ਦੀ, ਪੰਜਾਬ ਦਾ ਵਿਰਸਾ ਵਿਖਾਉਣਾ ਹੁੰਦਾ ਝਾਕੀਆਂ 'ਚ। ਸੋ ਦਿਖਾਇਆ ਗਿਆ, ਇਹਨਾਂ ਨੇ ਇਹ ਦੱਸਿਆ ਕਿ ਦੇਖੋ, ਇਹ ਸਾਰਿਆਂ ਬੱਚਿਆਂ ਨੂੰ, ਹਿੰਦੁਸਤਾਨ ਨੂੰ ਪਤਾ ਲੱਗੇ ਪੰਜਾਬ ਦਾ ਵਿਰਸਾ ਕੀ ਹੈ। ਇਹਦੇ ਵਿੱਚ ਅੱਜ ਲੋਕਾਂ ਦੇ ਵਿੱਚ ਲਿਆਂਦਿਆ ਗਿਆ ਕਿ ਦੱਸੋ ਇਹਦੇ ਵਿੱਚ ਕੀ ਪੋਲਿਟਿਕਸ ਹੈਗੀ ਹੈ। ਇਹ ਸਿਰਫ ਬਸ ਸਿਰਫ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਔਰ ਇਹਦੇ ਵਿੱਚ ਸਰਾਸਰ ਜਿਹੜੀ ਇਹ ਪੋਲਿਟਿਕਸ ਕੀਤੀ ਗਈ। ਜਿਹੜੀਆਂ ਇਹ ਪੰਜਾਬ ਦੀਆਂ ਝਾਕੀਆਂ ਜਿਹੜੀਆਂ ਹੈਗੀਆਂ ਨੇ 26 ਜਨਵਰੀ ਨੂੰ ਔਰ 15 ਅਗਸਤ ਨੂੰ ਜਿਹੜੀਆਂ ਸ਼ਾਮਲ ਨਾ ਕਰਨਾ ਜਿਹੜਾ ਹੈਗਾ, ਇਹ ਬਜ਼ਰ ਗੁਨਾਹ ਹੈ, ਬੀਜੇਪੀ ਸਰਕਾਰ ਦਾ ਬਜ਼ਰ ਗੁਨਾਹ ਹੈ।
ਤੁਸੀਂ ਦੇਖਿਆ ਕਿ ਇਹ ਜਿਹੜੀ ਝਾਕੀ ਸਾਡਾ ਇੱਕ ਪੰਜਾਬ ਦਾ ਅਮੀਰ ਵਿਰਸਾ ਹੈ, ਜਿਸ ਤੋਂ ਪੰਜਾਬ ਵਾਸੀਆਂ ਨੂੰ ਜਾਣੂ ਕਰਵਾਇਆ ਜਾ ਰਿਹਾ। ਇਸ ਨੂੰ ਗਣਤੰਤਰ ਦਿਵਸ ਦੀ ਪਰੇਡ ਦੌਰਾਨ ਇਸ ਨੂੰ ਜਗ੍ਹਾ ਨਹੀਂ ਮਿਲੀ ਹੈ, ਉੱਥੇ ਅਲਾਉ ਨਹੀਂ ਕੀਤਾ ਗਿਆ ਇਸ ਝਾਕੀ ਨੂੰ। ਇਸ ਝਾਕੀ ਨੂੰ ਹੁਣ ਪੰਜਾਬ ਦੀ ਜਨਤਾ ਨੂੰ ਦਿਖਾਉਣ ਲਈ ਕਿ ਇਸ ਦੇ ਵਿੱਚ ਕੀ ਗਲਤ ਸੀਗਾ, ਕਿਸ ਕਰਕੇ ਇਸ ਨੂੰ ਨਾ ਕੀਤੀ ਗਈ ਹੈ, ਉਸ ਨੂੰ ਦਰਸਾਉਣ ਲਈ ਇਹ ਜਿਹੜੀਆਂ ਝਾਕੀਆਂ ਨੇ ਹੁਣ ਪੰਜਾਬ ਦੀ ਜਨਤਾ ਨੂੰ ਦਿਖਾਉਣ ਲਈ ਜਗ੍ਹਾ ਜਗ੍ਹਾ ਤੇ ਪਹੁੰਚ ਰਹੀ ਹੈ। ਸ਼ਹਿਰ ਬਾਏ ਸ਼ਹਿਰ, ਪਿੰਡ ਬਾਏ ਪਿੰਡ ਇਹ ਪਹੁੰਚ ਰਹੀਆਂ ਨੇ ਝਾਕੀਆਂ। ਸੋ ਇਹ ਝਾਕੀਆਂ ਦੇ ਵਿੱਚ ਤੁਸੀਂ ਦੇਖੋ, ਪੰਜਾਬ ਦੇ ਵਿਰਸੇ ਔਰ ਕਲਚਰ ਨੂੰ ਦਿਖਾਉਂਦੀਆਂ। ਇਹਦੇ ਵਿੱਚ ਜਲਿਆਂ ਵਾਲੇ ਬਾਗ ਨੂੰ ਦਰਸਾਇਆ ਗਿਆ ਹੈ, ਸ਼ਹੀਦਾਂ ਦੀ ਧਰਤੀ ਨੂੰ ਦਰਸਾਇਆ ਗਿਆ ਹੈ। ਇਸ ਤੋਂ ਬਾਅਦ ਮਾਈ ਭਾਗੋ ਨੂੰ ਦਰਸਾਉਂਦੀ ਹੈ ਝਾਕੀ ਹੈ, ਜਿਹਦੇ ਵਿੱਚ ਮਾਈ ਭਾਗੋ ਜੀ ਦਾ ਸਟੈਚੂ ਬਣਾਇਆ ਗਿਆ ਹੈ, ਉਹ ਚੀਜ਼ ਨੂੰ ਦਰਸਾਉਂਦੀ ਹੈ ਝਾਕੀ ਹੈ। ਸੋ ਇਸ ਦਾ ਇੱਕ ਮੇਨ ਮਕਸਦ ਹੈ ਕਿ ਝਾਕੀਆਂ ਨੂੰ ਹਰ ਪਿੰਡ, ਹਰ ਸ਼ਹਿਰ, ਹਰ ਕਸਬੇ ਦੇ ਵਿੱਚ ਪਹੁੰਚਾਉਣ ਦਾ ਕਿ ਕਿਸ ਕਰਕੇ ਸਰਕਾਰ ਨੇ ਇਹਨਾਂ ਨੂੰ ਪੰਜਾਬ ਦੀ ਝਾਕੀ ਨੂੰ ਗਣਤੰਤਰ ਦਿਵਸ ਦੇ ਪਰੇਡ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਸੋ ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਸਪੋਰਟਸ ਨੂੰ ਦਿਖਾਉਂਦੀਆਂ ਇਹ ਝਾਕੀਆਂ ਨੇ, ਜਿਨ੍ਹਾਂ ਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਲੈ ਕੇ ਜਾਇਆ ਜਾ ਰਿਹਾ। ਮਾਨ ਸਰਕਾਰ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਇਹਨੂੰ ਹਰ ਗਲੀ ਮਹੱਲੇ ਕਸਬੇ ਤੱਕ ਦਿਖਾਵਾਂਗੇ, ਤਾਂ ਜੋ ਜਨਤਾ ਨੂੰ ਪਤਾ ਚੱਲ ਸਕੇ ਕਿ ਸਾਡੇ ਵਿਰਸੇ ਨੂੰ ਸਰਕਾਰ ਵੱਲੋਂ ਕਿਉਂ ਅਣਗੌਲਿਆ ਕੀਤਾ ਗਿਆ ਹੈ, ਸਾਨੂੰ ਕਿਉਂ ਨਹੀਂ ਜਗ੍ਹਾ ਮਿਲੀ ਹੈ। ਸੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ। ਹੁਣ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਹੈ, ਇਹ ਜਿਹੜੀਆਂ ਝਾਕੀਆਂ ਨੇ ਪੰਜਾਬ ਦੀਆਂ ਅੱਜ ਅੰਮ੍ਰਿਤਸਰ ਪਹੁੰਚੀਆਂ ਨੇ, ਕੁਝ ਦੇਰ ਅੰਮ੍ਰਿਤਸਰ ਰੁਕਣਗੀਆਂ ਔਰ ਉਸ ਤੋਂ ਬਾਅਦ ਅਗਲੇ ਪੜਾਅ ਲਈ ਜਾਂ ਅਜਨਾਲਾ ਲਈ ਉਹ ਵੀ ਲਈ ਰਵਾਨਾ ਹੋ ਜਾਣਗੀਆਂ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।